ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਧ ਸੰਗਤ, ਇੱਕ ਗੱਲ ਕਰਨ ਦਾ ਬੜੇ ਦਿਨਾਂ ਤੋਂ ਮਨ ਜਿਹਾ ਕਰਦਾ ਸੀ, ਮਨ ਭਰਿਆ ਜਿਹਾ ਵੀ ਪਿਆ ਸੀ। ਖਾਸ ਕਰਕੇ ਇਹ ਅਬਾਊਟ ਗੌਰਮੈਂਟ, ਸਰਕਾਰ ਦੇ ਬਾਬਤ ਕਰਨਾ। ਮਾਨ ਸਾਹਿਬ ਤੱਕ ਤਾਂ ਕਾਹਦੀ ਪਹੁੰਚਣੀ, ਜੇ ਪਹੁੰਚ ਜਾਏ ਤਾਂ ਬੜੀ ਚੰਗੀ ਗੱਲ ਹੈ। ਗੱਲ ਇਹ ਹੈ ਜੀ, ਸੜਕਾਂ ਦੇ ਉੱਤੇ ਪਹਿਲਾਂ ਤਾਂ ਜੀਟੀ ਰੋਡ ਦੇ ਉੱਤੇ ਹੁੰਦੀ ਸੀ, ਸ਼ਹਿਰਾਂ ਦੇ ਨੇੜੇ ਹੁੰਦੇ, ਹੁਣ ਤਾਂ ਲਿੰਕ ਰੋਡ ਦਾ ਵੀ ਕੋਈ ਪਤਾ ਨਹੀਂ, ਘਰਾਂ ਵਿੱਚ ਵੜ ਕੇ ਵੀ ਜਿਹੜਾ ਕੁਛ ਹੁੰਦਾ ਤੁਹਾਨੂੰ ਬੋਲਿਆ ਨਹੀਂ। ਹਿਸਾਬ ਨਾਲ ਮੌਤ ਨੱਚਦੀ ਹੈ। ਬੰਦਾ ਲੁੱਟਿਆ ਤਾਂ ਜਾਵੇ, ਕੋਈ ਗੱਲ ਨਹੀਂ, ਪਰ ਉਹਦੀ ਜ਼ਿੰਦਗੀ ਦਾ ਵੀ ਪਤਾ ਨਹੀਂ ਬਚੇ ਕਿ ਨਾ ਬਚੇ। ਕਈ ਵਾਰ ਲੇਡੀ ਸਵਾਰੀ ਵੀ ਹੁੰਦੀ ਹੈ, ਵੱਡੀ ਉਮਰ ਦਾ ਵੀ ਜੋੜਾ ਹੁੰਦਾ, ਜਦੋਂ ਲੱਤ ਮਾਰ ਕੇ ਮੋਟਰਸਾਈਕਲ ਤੋਂ ਥੱਲੇ ਸੁੱਟਿਆ ਜਾਂਦਾ, ਧੱਕਾ ਮਾਰ ਕੇ, ਜੇਬ ਦੇ ਵਿੱਚ ਬਟੂਏ ਨੂੰ ਜਾਂ ਮੋਬਾਈਲ ਨੂੰ ਹੱਥ ਪਾ ਕੇ। ਖਾਸ ਕਰਕੇ ਅੱਡਾ ਬਣਿਆ ਹੈ ਫਿਰੋਜ਼ਪੁਰ ਦਾ ਏਰੀਆ, ਇਨ ਫਿਰੋਜ਼ਪੁਰ ਵੀ ਤੇ ਚਾਰ ਚੁਫੇਰਾ ਵੀ ਜਿੰਨੀਆਂ ਸੜਕਾਂ, ਖਾਸ ਕਰਕੇ ਫਿਰੋਜ਼ਪੁਰ ਤੋਂ ਮੋਗਾ ਰੋਡ, ਫਿਰੋਜ਼ਪੁਰ ਤੋਂ 8-10 ਕਿਲੋਮੀਟਰ ਦਾ ਕਮਾਲਵਾਲ ਤੱਕ। ਇਹ ਗੱਲ ਮੇਰੇ ਖੁਦ ਨਾਲ ਬੀਤੀ ਹੈ, ਕੋਈ ਸੁਣੀ ਸੁਣਾਈ ਨਹੀਂ। ਪਰਸੋਂ ਤਕਰੀਬਨ 11, 11:30 ਵਜੇ ਮੈਂ ਆਪਣੇ ਪਿੰਡ ਮਾਲਵਾਲ ਜਦੀਦ ਤੋਂ ਫਿਰੋਜ਼ਪੁਰ ਕੈਂਟ ਨੂੰ ਜਾ ਰਿਹਾ ਸੀ ਤੇ ਹਾਈਵੇ ਦੇ ਉੱਤੇ ਕੈਂਟ ਤੋਂ ਤਕਰੀਬਨ 4 ਕਿਲੋਮੀਟਰ ਪਿੱਛੇ ਪਿੱਛੋਂ ਇੱਕ ਮੋਟਰਸਾਈਕਲ, ਟੁੱਟਿਆ ਜਿਹਾ ਮੋਟਰਸਾਈਕਲ, ਜਿਹਦੀ ਨਾ ਕੋਈ ਲਾਈਟ ਸੀ ਨਾ ਕੁਛ, 24-25 ਸਾਲ ਦਾ ਖਿਲਰੇ ਜਿਹੇ ਵਾਲਾਂ ਵਾਲਾ ਮੁੰਡਾ, ਬਿਲਕੁਲ ਮੇਰੇ ਬਰਾਬਰ ਜਦੋਂ ਮੋਟਰਸਾਈਕਲ ਕੀਤਾ, ਮੈਂ ਥੋੜ੍ਹਾ ਜਿਹਾ ਅਲਰਟ ਸੀ, ਫਿਰ ਉਹਦਾ ਦਾਅ ਨਹੀਂ ਲੱਗਾ। ਮੈਂ ਥੋੜ੍ਹਾ ਜਿਹਾ ਮੋਟਰਸਾਈਕਲ ਸਾਈਡ ਕਰਕੇ ਉਹਨੂੰ ਪੁੱਛਿਆ, "ਕੀ ਚਾਹੀਦਾ ਹੈ?" ਬੋਲਿਆ ਨਹੀਂ ਬੰਦਾ, ਮੇਰੇ ਵੱਲ ਵੇਖੀ ਗਿਆ। ਫਿਰ ਥੋੜ੍ਹਾ ਜਿਹਾ ਅੱਗੇ ਕਰਕੇ ਉਸ ਬੰਦੇ ਨੇ ਫਿਰ ਪਿੱਛੇ ਕੀਤਾ। ਫਿਰ ਕਈ ਵਾਰ ਮੋਟਰਸਾਈਕਲ ਤੇ ਤੇਲ ਬੰਦ ਕਰਨ ਦੀਆਂ ਉਹ ਨਮੂਨੇ ਜਿਹੇ ਕਰਦਾ ਰਿਹਾ। ਮੋਟਰਸਾਈਕਲ ਕਦੀ ਅਗਾਂਹ ਕਰ ਲੈਂਦਾ ਸੀ, ਕਦੀ ਪਿੱਛੇ ਕਰ ਲੈਂਦਾ, ਫਿਰ ਬਰਾਬਰ ਕਰਦਾ ਸੀ, ਪਰ ਉਹਦਾ ਦਾਅ ਨਹੀਂ ਲੱਗਦਾ। ਫਿਰ ਮੋਟਰਸਾਈਕਲ ਮੇਰੇ ਦੂਜੇ ਪਾਸੇ ਦੀ ਕੱਢ ਕੇ ਉਹਨੇ ਅੱਗੇ ਕਰਨ ਦੀ ਕੋਸ਼ਿਸ਼ ਕੀਤੀ। ਤਕਰੀਬਨ 1 ਕਿਲੋਮੀਟਰ ਤੱਕ ਇਸ ਬੰਦੇ ਨੇ ਡਰਾਮਾ ਕੀਤਾ। ਕੁਦਰਤੀ ਅੱਗੇ ਪਿੱਛੇ ਕੋਈ ਟ੍ਰੈਫਿਕ ਨਹੀਂ ਸੀ। ਥੋੜ੍ਹਾ ਅੱਗੇ ਜਾ ਕੇ ਉਹਨੇ ਲਿੰਕ ਰੋਡ ਤੇ ਮੋੜ ਕੇ ਕੋਈ 50 ਫੁੱਟ ਤੇ ਜਾ ਕੇ ਮੋਟਰਸਾਈਕਲ ਰੋਕ ਕੇ ਤੇ ਹਾਈਵੇ ਵੱਲ ਵੇਖ ਰਿਹਾ ਸੀ। ਇਸ ਤੋਂ ਅੱਗੇ ਇੱਕ ਪੁਲ ਸੀ, ਮੈਨੂੰ ਉਮੀਦ ਸੀ ਵੀ ਇਹ ਪੁਲ ਤੇ ਸਾਡੇ ਮਗਰ ਆਵੇਗਾ ਜ਼ਰੂਰ, ਕਿਉਂਕਿ ਪੁਲ ਤੇ ਪਹਿਲਾਂ ਵੀ ਕਈ ਵਾਕਿਆ ਹੋ ਚੁੱਕੇ। ਸਾਡੇ ਪਿੰਡ ਦੇ ਹੀ ਇੱਕ ਮੁੰਡੇ ਤੋਂ 7000 ਰੁਪਈਆ ਦਿਨ ਦੇ ਵੀ ਖੋਹ ਲਏ। ਤੇ ਮਾਨ ਸਾਹਿਬ, ਅਸੀਂ ਵੀ ਕਹਿ ਦਿੰਦੇ ਹਾਂ, ਤੁਸੀਂ ਵੀ ਕਹਿ ਦਿੰਦੇ, ਲੋਕ ਵੀ ਕਹਿ ਦਿੰਦੇ ਆ, ਸਰਕਾਰ ਨੂੰ ਸਮਾਂ ਨਹੀਂ ਮਿਲਿਆ, ਪਾਰਟੀ ਨੂੰ ਸਮਾਂ ਨਹੀਂ ਮਿਲਿਆ, ਅਜੇ 2-2.5 ਸਾਲ ਹੋਏ।
ਯਾਰ, ਕਿਹੜਾ ਸਮਾਂ ਚਾਹੀਦਾ ਹੈ ਇਹਨਾਂ ਲੁਟੇਰਿਆਂ ਨੂੰ ਫੜਨ ਵਾਸਤੇ, ਇਹਨਾਂ ਲੋਕਾਂ ਨੂੰ? ਕਿਉਂ ਨਹੀਂ ਸਰਚ ਕਰਦੇ ਅਸੀਂ ਪਿੰਡਾਂ ਸ਼ਹਿਰਾਂ ਦੇ, ਕਿਹੜਾ ਬੰਦਾ ਕੀ ਕਰਦਾ? ਸਾਡੀਆਂ ਏਜੰਸੀਆਂ, ਸਾਡੀ ਪੁਲਿਸ ਕਾਹਦੇ ਵਾਸਤੇ? ਯਾਰ, ਇੱਕ ਬੰਦੇ ਦੀ ਤੁਸੀਂ ਸੁਰੱਖਿਆ ਵਾਸਤੇ 50-50, 100-100, 20-20, 25-25 ਬੰਦੇ ਲਾਏ, ਕਾਹਦੇ ਵਾਸਤੇ? ਖਤਰਾ ਸਿਰਫ ਤੁਹਾਨੂੰ ਹੈ, ਪਬਲਿਕ ਨੂੰ ਕੋਈ ਖਤਰਾ ਨਹੀਂ। ਥਾਣੇ ਵਿਹਲੇ ਪਏ ਆ। ਤੁਹਾਡੇ ਐਸਐਸਪੀ, ਡੀਸੀ, ਇਹ ਜਿਹੜੇ ਚਿੱਟੇ ਹਾਥੀ ਸਿਰਫ ਸਾਡੀਆਂ ਜੇਬਾਂ ਤੇ ਬੋਝ, ਇਹ ਕੀ ਕਰਦੇ ਆ? ਜੂਨੀਅਰ ਅਫਸਰ, ਐਸਪੀ, ਡੀਸੀ, ਦੂਜੇ ਆਪਣਾ ਡੀਐਸਪੀ, ਇਹ ਕੀ ਕਰਦੇ ਸਾਰੇ? ਇੰਸਪੈਕਟਰ ਕੀ? ਇੰਸਪੈਕਟਰ ਕਦੀ ਥਾਣੇ 'ਚ ਹੁੰਦਾ ਹੀ ਨਹੀਂ, ਉਹਦੀ ਲੋੜ ਹੀ ਨਹੀਂ ਗੀ। ਹਾਈਵੇ ਦੇ ਬਿਲਕੁਲ ਉੱਤੇ ਸਾਡੇ ਪਿੰਡ ਵਿੱਚ ਥਾਣਾ, ਤੇ ਉੱਥੇ 5-4 ਕਿਲੋਮੀਟਰ ਦੇ ਵਿੱਚ ਵੀ ਸਾਰੀਆਂ ਵਾਰਦਾਤਾਂ ਹੁੰਦੀਆਂ ਨੇ। ਕੀ ਕਰਦੀ ਹੈ ਸਾਡੀ ਪੁਲਿਸ? ਥਾਣਾ ਕੁੱਲਗੜ੍ਹੀ, ਮਾਲੋਵਾਲ ਕਦੀਮ। ਐਸਐਸਪੀ ਸਾਹਿਬ ਕੀ ਕਰਦੇ ਸਾਡੇ? ਮਾਨ ਸਾਹਿਬ, ਅਸੀਂ ਖਲੋ ਕੇ ਸਟੇਜਾਂ ਦੇ ਉੱਤੇ ਜਾਂ ਰਿਪੋਰਟਰਾਂ ਦੇ ਸਾਹਮਣੇ ਪ੍ਰੈਸ ਕਾਨਫਰੰਸ ਵਿੱਚ ਦਮਗਜੇ ਮਾਰਦੇ ਤਾਂ ਅਸੀਂ ਰੱਜਦੇ ਹੀ ਨਹੀਂ। ਅਸੀਂ ਐਂ ਕਰਤਾ, ਅਸੀਂ ਓਂ ਕਰਤਾ, ਬੀਜੇਪੀ ਐਂ ਕਰਦੀ, ਕਾਂਗਰਸ ਨੇ ਐਂ ਕਰਤਾ, ਫਲਾਣਾ ਕੀਤਾ, ਪਤਾ ਨਹੀਂ ਅਸੀਂ ਕੀ ਕੁਛ ਬੋਲੀ ਜਾਂਦੇ ਯਾਰ। ਬੋਲਣ ਦਾ ਹੁਨਰ ਹੈ ਆਪਣੇ ਕੋਲੇ, ਕਾਮੇਡੀ ਟਾਈਪ ਹੀ ਬੋਲਦੇ ਹਾਂ ਆਪਾਂ, ਕਈ ਕੁਛ ਕਰਦੇ ਹਾਂ, ਕਿਉਂਕਿ ਆਪਾਂ ਸਾਰੀ ਜ਼ਿੰਦਗੀ ਇਹੋ ਕੁਛ ਬੋਲਣ ਵਾਲਾ ਕੰਮ ਹੀ ਕੀਤਾ ਹੈ। ਪਰ ਕਦੀ ਸੋਚਿਆ ਹੈ ਥੱਲੇ ਲੈਵਲ ਤੇ ਜਨਤਾ ਨਾਲ ਕੀ ਬੀਤ ਰਹੀ ਹੈ? ਇਹ ਨਹੀਂ ਤੁਹਾਨੂੰ ਪਤਾ? ਨਹੀਂ ਪਤਾ ਸਾਰਾ ਤੁਹਾਨੂੰ। ਸਭ ਕੁਝ ਜਾਣਦੇ ਹੋਏ ਵੀ ਤੁਸੀਂ ਅਣਜਾਣ ਹੋ। ਸਾਡੇ ਇੱਥੇ ਫਿਰੋਜ਼ਪੁਰ ਦਿਹਾਤੀ, ਫਿਰੋਜ਼ਪੁਰ ਸ਼ਹਿਰ ਦੇ ਐਮਐਲਏ ਇੱਕ ਦਹੀਆ ਸਾਹਿਬ ਫਿਰੋਜ਼ਪੁਰ ਦਿਹਾਤੀ ਤੋਂ ਤੇ ਭੁੱਲਰ ਸਾਹਿਬ, ਇਲੈਕਸ਼ਨ ਤੋਂ ਬਾਅਦ ਉਹਨਾਂ ਦੀ ਕਿਸੇ ਬੰਦੇ ਨੇ ਸੂਰਤ ਨਹੀਂ ਵੇਖੀ ਹੋਣੀ, ਕਿਤੇ ਭੁੱਲ ਭੁਲਾਏ ਉਹਨਾਂ ਦੇ ਦਫ਼ਤਰ ਉੱਥੇ ਦੁਕਾਨਾਂ ਜਿਹੀਆਂ 'ਚ ਬਣਾਏ ਆ, ਉੱਥੇ ਬਹਿ ਜਾਂਦੇ ਹੁਣ, ਕੋਈ ਕਹਿ ਨਹੀਂ ਸਕਦੇ। ਜਿਹੜੇ ਉਹਨਾਂ ਨੂੰ ਜਾਣਕਾਰ, ਜਿਹਨਾਂ ਨੂੰ ਵਰਕਰ ਕਹਿੰਦੇ ਆ, ਹੋ ਸਕਦਾ ਉਹਨਾਂ ਨੂੰ ਮਿਲ ਮੁਲ ਆਉਂਦੇ ਹੋਣ, ਪਰ ਆਮ ਪਬਲਿਕ ਦੇ ਨੋਟਿਸ ਵਿੱਚ ਨਹੀਂ ਕਦੇ ਉਹ ਆਏ। ਕੀ ਕਰਦੇ ਆ? ਇਹਨਾਂ ਨੂੰ ਪਤਾ ਨਹੀਂ ਸਾਡੇ ਇਲਾਕੇ 'ਚ ਕੀ ਕੁਛ ਹੋ ਰਿਹਾ। ਗੁੰਡਾਗਰਦੀ ਇਹਨਾਂ ਦਾ ਸਾਰਾ ਨਹੀਂ ਪਤਾ। ਪਿੱਛੇ ਫਿਰੋਜ਼ਪੁਰ ਦੀ ਇੱਕ ਵਾਰਦਾਤ ਹੋਈ, ਦੋਵੇਂ ਮੀਆਂ ਬੀਵੀ ਬਜ਼ੁਰਗ ਕਾਰ ਦੇ ਕੋਲੇ ਖਲੋਤੇ ਸੀ, ਝਪਟ ਮਾਰ ਕੇ ਨਾਲੇ ਗਾੜੀ ਲੈ ਗਏ ਖੋਹ ਕੇ, ਨਾਲੇ ਧੱਕਾ ਮਾਰ ਕੇ ਮਾਤਾ ਨੂੰ ਸੁੱਟ ਗਏ। ਪਤਾ ਨਹੀਂ ਮਰੀ ਹੈ ਕਿ ਬਚੀ ਹੈ ਵਿਚਾਰੀ। ਯਾਰ, ਰੋਣਾ ਆਉਂਦਾ ਤੁਹਾਡੀ ਹਾਲਤ ਵੇਖ ਵੇਖ ਕੇ। ਇੱਕ ਹਨੇਰੀ ਬਣੀ ਸੀ ਬਦਲਾਅ ਵਾਸਤੇ। ਜੇ ਤੁਹਾਡੇ ਵਰਕਰ ਵੁਰਕਰ ਆਖਣ ਨਾ ਵੀ, ਜਾਂ ਤੁਹਾਡੇ ਐਮਐਲਏ ਜਾਂ ਤੁਸੀਂ ਆਖੋ, ਤੁਹਾਡੀ ਪਾਵਰ ਨਾਲ ਤੁਹਾਡੀ ਸਰਕਾਰ ਆ ਗਈ, ਇਹ ਝੂਠ ਹੈ। ਇਹ ਜਨਤਾ ਦਾ ਦਿਮਾਗ ਜਿਹੜਾ ਸੀ, ਇਹਦੇ ਵਿੱਚ ਹਨੇਰੀ ਆਈ ਸੀ। ਗਰੀਬ ਤੋਂ ਗਰੀਬ ਤੋਂ ਲੈ ਕੇ, ਕੋਠੀਆਂ ਵਾਲਿਆਂ 'ਚ ਨਹੀਂ, ਉਹਨਾਂ ਦੀ ਤਾਂ ਦੋ ਵੋਟਾਂ ਹੁੰਦੀਆਂ ਵੀ ਉਹ ਪਾਉਣ ਨਹੀਂ ਜਾਂਦੇ ਦੀਆਂ, ਬਾਹਲਿਆਂ ਦੇ ਤਾਂ ਜਵਾਕ ਜੁਵਾਕ ਬਾਹਰ ਹੀ ਆ, ਬਜ਼ੁਰਗ ਜਿਹੜੇ ਉਹ ਨਹੀਂ ਉੱਠਣ ਜੋਗੇ।
ਤੇ ਮਾਨ ਸਾਹਿਬ, ਕਰੋ, ਕੁਛ ਨਾ ਕੁਛ ਕਰੋ। ਇਲੈਕਸ਼ਨ ਹੁਣ ਵੀ ਸਿਰ ਤੇ ਹੈ। ਕੀ ਕਰਦੀ ਤੁਹਾਡੀ ਪੁਲਿਸ? ਗਨਮੈਨ ਤੁਸੀਂ ਹਟਾਏ ਜਿਨ੍ਹਾਂ ਲੋਕਾਂ ਤੋਂ, ਉਹਨਾਂ ਦੀ ਹਾਲਤ ਕੀ ਹੋਈ, ਉਹ ਵੀ ਤੁਹਾਨੂੰ ਪਤਾ। ਸਾਰੀਆਂ ਹਿਸਟਰੀਆਂ ਤੁਹਾਡੇ ਕੋਲ ਨੇ, ਦੱਸਣ ਦੀ ਲੋੜ ਨਹੀਂ ਯਾਰ। ਅਸੀਂ ਤਾਂ ਤੁਹਾਡੇ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਨੂੰ ਇਹਨਾਂ ਲੁਟੇਰਿਆਂ ਤੋਂ ਬਚਾਓ। ਜਾਂ ਦਿਨ ਦੇ ਵੀ ਘਰਾਂ 'ਚ ਵੜਦੇ ਤਾਂ ਉਹ ਗੱਲ ਵੱਖਰੀ ਹੈ। ਸੜਕਾਂ ਤੇ ਅਸੀਂ ਮੋਟਰਸਾਈਕਲ ਲੈ ਕੇ ਜਾਂਦੇ ਹਾਂ, ਅਸੀਂ ਕੋਈ ਵੱਡੇ ਸਰਮਾਏਦਾਰ ਨਹੀਂ ਕਾਰਾਂ ਤੇ ਚੜ੍ਹਨ ਵਾਲੇ, ਤੇ ਸਾਨੂੰ ਤਾਂ ਦੋ ਪਾਸੋਂ ਖਤਰਾ ਰਹਿੰਦਾ ਉਮਰ ਦੇ ਹਿਸਾਬ ਨਾਲ ਵੀ ਡਿੱਗ ਪਏ ਤਾਂ ਪਹਿਲੀ ਗੱਲ ਤਾਂ ਬਚਦੇ ਨਹੀਂ, ਜੇ ਬਚ ਗਏ ਤਾਂ ਹੱਡ ਪਸਲੀ ਜ਼ਰੂਰ ਟੁੱਟੇਗੀ ਕੋਈ। ਸਾਨੂੰ ਤਾਂ ਆਵਾਜ਼ ਮਾਰ ਕੇ ਕੋਈ ਕਹਿ ਦੇ ਨਾ ਮੋਟਰਸਾਈਕਲ ਤੇ ਭਾਈ ਪੈਸੇ ਦੇ ਦੇ, ਅਸੀਂ ਦੇ ਦਿਆਂਗੇ, ਅਸੀਂ ਕੀ ਕਰਨ ਜੋਗੇ ਹਾਂ? ਇੱਕ ਨੌਜਵਾਨ ਦਾ ਤੇ ਇੱਕ ਵੱਡੀ ਉਮਰ ਵਾਲੇ ਬਜ਼ੁਰਗ ਦਾ ਕੋਈ ਮੇਲ ਹੁੰਦਾ? ਤੁਹਾਡੀ ਪੁਲਿਸ ਕੀ ਕਰਦੀ ਪਹਿਲਾਂ ਦੱਸੋ? ਤੁਹਾਡੇ ਡੀਸੀ ਸਾਹਿਬ ਕੀ ਕਰਦੇ? ਮਾਲਕ ਹੁੰਦਾ ਡੀਸੀ ਜ਼ਿਲ੍ਹੇ ਦਾ ਯਾਰ। ਅਫਸਰਾਂ ਦੀਆਂ ਤਾਂ ਲਾਈਨਾਂ ਲੱਗੀਆਂ ਪਈਆਂ ਨੇ, ਸਾਰਾ ਬੋਝ ਕਿਹਦੇ ਤੇ ਹੈ? ਤੁਹਾਡਾ ਸਾਰਾ ਬੋਝ ਕਿਹਦੇ ਤੇ ਹੈ? ਤੁਸੀਂ ਤਾਂ ਹੈਲੀਕਾਪਟਰ ਤੇ ਚੜ੍ਹ ਕੇ ਲੰਘ ਜਾਂਦੇ ਆ ਵੀ ਅਸੀਂ ਤਾਂ ਮੋਟਰਸਾਈਕਲ ਹੁਣ ਸੜਕ ਤੇ ਲੈ ਕੇ ਜਾਣਾ, ਜਾਂ ਤਾਂ ਸਾਡੇ ਮੋਟਰਸਾਈਕਲ ਨੂੰ ਖੰਭ ਲੱਗਿਆ ਹੋਣ, ਉਹ ਵੀ ਉੱਡਦਾ ਹੋਵੇ। ਤੇ ਜੇ ਸ਼ਹਿਰ ਬਾਹਰ ਅੱਪੜ ਜਾਂਗੇ, ਉੱਥੇ ਕਿਹੜਾ ਨਹੀਂ ਖੋਹਦੇ, ਉੱਥੇ ਵੀ ਖੋਹਦੇ। ਇਹਦੇ ਵਾਸਤੇ ਕੋਈ ਟਾਈਮ ਦੀ ਲੋੜ ਨਹੀਂ। ਤੇ ਕੋਈ ਸੈਂਟਰ ਤੋਂ ਜੇ ਆਪਾਂ ਬਹਾਨਾ ਬਣਾਉਣਾ ਨਾ, ਸੈਂਟਰ ਸਾਡਾ 5000 ਕਰੋੜ ਰੁਪਈਆ ਰੋਕੀ ਬੈਠਾ ਸੀ, ਤਾਂ ਨਹੀਂ ਕੋਈ ਪੰਜਾਬ ਵਿੱਚ ਕੰਮ ਕਰਦੇ। ਇਹਦੇ ਤੋਂ ਕੋਈ ਤਨਖਾਹਾਂ ਜਾਂਦੀਆਂ ਨੇ ਪੁਲਿਸ ਕੋਲ ਬਕਾਇਦਾ, ਸਾਰੇ ਭੱਤੇ ਵੀ ਜਾਂਦੇ, ਸਾਰਾ ਕੁਛ ਜਾਂਦਾ ਹੈ। ਤਾਂ ਸਿਰਫ ਤੁਹਾਡੀ ਅਣਗਹਿਲੀ ਜਾਂ ਜਾਣ ਬੁੱਝ ਕੇ, ਕਿਉਂਕਿ ਤੁਹਾਨੂੰ ਵੋਟਾਂ ਦੀ ਲੋੜ ਹੈ। ਜੇ ਲੁਟੇਰਿਆਂ ਨੂੰ ਨੱਥ ਪਾਓਗੇ, ਤੁਹਾਡੀਆਂ ਵੋਟਾਂ ਖਰਾਬ ਹੋਣਗੀਆਂ, ਅਗਲੇ ਹੋਰ ਕਿਸੇ ਨਾਲ ਤੁਰ ਪੈਣਗੇ, ਇਹੋ ਹੀ ਨਾ। ਤੇ ਵੋਟਾਂ ਵੋਟਾਂ ਕਰਦੇ 76 ਸਾਲਾਂ ਵਿੱਚ ਸਾਡੇ ਦੇਸ਼ ਦਾ ਬੇੜਾ ਗਰਕ ਹੋ ਚੁੱਕਾ ਹੈ। ਪਹਿਲਾਂ ਕਾਂਗਰਸ ਨੇ ਕਰਤਾ, ਕਾਂਗਰਸ ਦਾ ਤੁਸੀਂ ਤਵਾ ਲਾ ਲਾ ਕੇ ਤੁਹਾਡੀ ਪਾਰਟੀ ਹੋਂਦ 'ਚ ਆਈ ਤੇ ਅੱਜ ਤੁਸੀਂ ਕਾਂਗਰਸ ਦੇ ਨਾਲ ਹੀ ਸਮਝੌਤੇ। ਅੱਜ ਗਾਂਧੀ ਪਰਿਵਾਰ ਚੰਗਾ ਹੋ ਗਿਆ, ਰਾਹੁਲ ਗਾਂਧੀ, ਸੋਨੀਆ ਗਾਂਧੀ, ਦੂਜੇ ਸਾਰੇ ਜਿੰਨੇ ਗਾਂਧੀ, ਉਹਨਾਂ ਨਾਲ ਬੜਾ ਧੱਕਾ ਹੋ ਗਿਆ ਮਾਨ ਸਾਹਿਬ ਦੇ ਵਿਚਾਰ ਨੂੰ। ਕੱਲ੍ਹ ਮੋਦੀ ਨਾਲ ਸਮਝੌਤਾ ਹੋ ਗਿਆ, ਮੁੜ ਕੇ ਕਹੋਗੇ ਮੋਦੀ ਬੰਦਾ ਬੜਾ ਚੰਗਾ। ਜੋਗੀ ਨਾਲ ਹੋ ਗਿਆ, ਕਹਿ ਦੋਗੇ ਜੋਗੀ ਬੜਾ ਬੰਦਾ। ਕੱਲ੍ਹ ਗੋਲਡੀ ਮਾੜਾ ਸੀ, ਅੱਜ ਗੋਲਡੀ ਚੰਗਾ, ਕਿਉਂਕਿ ਤੇਰਾ ਸਮਝੌਤਾ ਹੋ ਗਿਆ। ਠੀਕ ਹੈ, ਕਿਸੇ ਨੂੰ ਮਾਣ ਬਾਦੀ ਤੇ ਕਿਸੇ ਨੂੰ ਮੁੜ ਕੇ ਮਾਫ ਕਰ ਜਾਂਦਾ। ਤੇ ਮਾਨ ਸਾਹਿਬ, ਬੜਾ ਲੰਮਾ ਚੌੜੇ ਚੱਕਰ 'ਚ ਕੀ ਜਾਣਾ, ਕੁਛ ਕਰੋ ਇਹਨਾਂ ਲੁਟੇਰਿਆਂ, ਨਹੀਂ ਤੇ ਤਾਣੀ ਉਲਝਦੀ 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 ਖਤਮ ਹੋਣ ਦੇ ਕਿਨਾਰੇ ਤੇ ਆ ਗਈ। ਅੱਜ ਥਾਂ ਥਾਂ ਤੇ ਤੁਹਾਡਾ ਵਿਰੋਧ ਹੁੰਦਾ, ਕਿਸਾਨ ਕਰਦੇ ਨੇ। ਪਤਾ ਨਹੀਂ ਕਿਸਾਨਾਂ ਦੇ ਵਿੱਚ ਕੋਈ ਹੋਰ ਤਰ੍ਹਾਂ ਦੇ ਵੀ ਹੋਣਗੇ ਵਿਰੋਧ ਕਰਨ ਵਾਲੇ, ਪਰ ਜ਼ਿਆਦਾਤਰ ਮਜ਼ਦੂਰ ਵੀ ਨੇ, ਕਿਸਾਨ ਵੀ ਕਈ ਕੁਛ।
ਤੇ ਕਿਤੇ ਇਹ ਨਾ ਹੋਵੇ ਕਿ ਜਿਸ ਦਿਨ ਆਪਣੇ 92 ਆਏ ਸੀ ਨਾ, 22 ਵਾਲੇ ਇਲੈਕਸ਼ਨ ਵਿੱਚ ਇੱਕ ਹਵਾ ਬਣੀ ਸੀ, ਹਨੇਰੀ ਜਿਹਨੂੰ ਤੁਸੀਂ ਕਹਿੰਦੇ ਹਨੇਰੀ ਬਣੀ ਸੀ, ਇਹ ਨਾ ਹੋਵੇ ਆਪਣੇ ਖਿਲਾਫ ਹੀ ਹਨੇਰੀ ਬਣ ਜੇ ਕੋਈ। ਭਗਤ ਸਿੰਘ ਵਾਲਾ ਡਰਾਮਾ ਬਹੁਤ ਹੋ ਚੁੱਕਿਆ, ਪੱਗਾਂ ਦੇ ਰੰਗ ਵਾਲਾ ਡਰਾਮਾ ਬਹੁਤ ਹੋ ਚੁੱਕਿਆ। ਦੁਨੀਆ ਸਭ ਜਾਣਦੀ ਹੈ ਹਰੇਕ ਪਾਰਟੀ ਦੇ ਹਰੇਕ ਡਰਾਮੇ ਨੂੰ, ਪਰ ਮਜਬੂਰ ਹੈ, ਬੋਲ ਨਹੀਂ ਸਕਦੇ ਲੋਕ। ਪੜ੍ਹੇ ਲਿਖੇ ਨੇ ਲੋਕ ਸਾਰੇ, ਕੋਈ ਕਮੀ ਨਹੀਂ। ਪਰ ਆਹ ਮੋਟਰਸਾਈਕਲ ਵਾਲਿਆਂ ਨੂੰ ਲੁੱਟਣ ਵਾਲੇ ਲੁਟੇਰਿਆਂ ਦਾ ਹੱਲ ਕਦੋਂ ਹੋਵੇਗਾ? ਦਿਨ ਦੇ ਵੀ ਘਰਾਂ 'ਚ ਵੜ ਕੇ ਲੁੱਟਣ ਵਾਲਿਆਂ ਦਾ ਹੱਲ ਕਦੋਂ ਹੋਵੇਗਾ? ਸਿਰਫ ਇਹੀ ਅਸੀਂ ਪੁੱਛਣਾ ਚਾਹੁੰਦੇ ਹਾਂ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।